ਰੈਡੀ? ਲੋ ਮਿੱਤਰੋ, ਰੱਸੇ ਦੇ ਨਾਲ ਲੈਗ ਲਾ ਸਕਦੇ ਆ ਆਪਾਂ। ਇਹਦੇ ਤੇ ਜ਼ਿਆਦਾ ਜ਼ੋਰ ਨਹੀਂ ਦੇਣਾ, ਠੀਕ ਹੈ? ਲੈਗ ਤੇ ਜ਼ਿਆਦਾ ਜ਼ੋਰ ਦੇਣਾ, ਇਹਨੂੰ ਇਕੱਲੀ ਸਪੋਰਟ ਹੀ ਕਰਨੀ ਹੈ। ਪੈਰ ਚੌੜੇ ਰੱਖਣੇ ਆ, ਠੀਕ ਹੈ? ਤੇ ਠੀਕ ਹੈ, ਚੱਲੀਏ। ਲਓ, ਜਿੰਨਾ ਤਾਂਹ ਤੱਕ ਜਾ ਸਕਦੇ ਆ, ਲਾਓ 10 10, ਜਲਦੀ ਕਰੋ। ਪੈਰ ਚੌੜੇ ਕਰ ਲੈ। ਆਇਆ, ਖੜ ਕੇ ਨਹੀਂ ਕੰਮ ਬਣਨਾ, ਇੱਥੇ ਹੀ ਆਉਣਾ ਪੈਣਾ। ਤਾਂਹ ਤੱਕ ਚੱਲ, ਤਾਂਹ ਤੱਕ। ਹੱਥ ਉੱਚੇ ਪਾ। ਹਾਂ ਹਾਂ, ਇੱਥੋਂ ਤਾਂ ਇਦੋਂ ਉੱਤੇ ਜਾਣਾ ਚਾਹੀਦਾ, ਠੀਕ ਹੈ। ਥੱਲੇ ਚੱਲ। ਹਾਂ। ਚਲ ਚਲ ਚਲ, ਅਗਲਾ। ਜਲਦੀ ਦੱਬੀ ਆਓ ਕਰਾਂ। ਇੱਧਰ ਆ, ਇੱਧਰ। ਥੱਲੇ ਚੱਲ, ਥੱਲੇ, ਤਾਂਹ ਚੱਲ ਪੂਰਾ। ਥੱਲੇ ਚੱਲ ਪੂਰਾ ਨੇ, ਤਾਂਹ ਚੱਲ ਹੋਰ। ਹਾਂ, ਠੀਕ ਹੈ, ਲਾ ਦੇ 10। Good, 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 good. ਆ ਜਾਓ ਅਗਲਾ। ਦੱਬੀ ਆਓ ਕਰਾਂ। ਵੇਟ ਲੈ ਕੇ ਜਾ, ਰੱਸੀ ਦੇ ਵੇਟ ਇੱਥੇ ਲੱਕ ਤੇ।
ਲੱਕ ਤੇ ਕਿਵੇਂ ਰੱਖੇ?
ਪੈ ਜਾਂਦਾ, ਮਿੰਟ ਹੀ ਲੱਗਣਾ। ਚੱਲ ਚੱਲ ਚੱਲ। ਝੂਟੇ ਨਹੀਂ ਲੈਣੇ। ਇੱਥੇ ਇੱਕ ਥਾਂ ਤੇ ਪੈਰ ਆਉਣੇ ਚਾਹੀਦੇ, ਉੱਥੇ ਹੀ ਮੁੜ ਕੇ। ਹਾਂ, ਇੱਥੇ ਹੀ ਮੁੜ ਕੇ ਆਉਣ। ਜੇ ਮੁੜ ਕੇ ਨਹੀਂ ਆਉਂਦੇ, ਇਹਦਾ ਮਤਲਬ ਤੇਰੇ ਬਾਹਾਂ ਦਾ ਜ਼ੋਰ ਲੱਗ ਰਿਹਾ, ਲੱਤਾਂ ਦਾ ਨਹੀਂ। ਲੱਤਾਂ ਦਾ ਜ਼ੋਰ ਲਾ। ਜੇ ਲੱਤਾਂ ਦਾ ਜ਼ੋਰ ਲਾਏਗਾ, ਫਿਰ ਇਹ ਅਗਾਂਹ ਪਿਛਾਂਹ ਨਹੀਂ ਘੁੰਮਦਾ, ਫਿਰ ਉੱਥੇ ਹੀ ਆਏਗਾ ਮੁੜ ਕੇ। ਹਾਂ, ਹੁਣ ਲੱਗਦਾ ਜ਼ੋਰ। ਚੱਲ ਚੱਲ ਚੱਲ। ਚਲੋ ਅਗਲਾ, ਅਗਲਾ, ਚਲੋ ਜਲਦੀ ਜਲਦੀ ਜਲਦੀ, ਪਿੱਛੇ ਹੀ ਚਲੋ ਕਰਾਂ। ਤਿੰਨ ਸੈੱਟ ਲਾਉਣੇ ਆ ਮੈਂ। ਖਿੱਚ ਕੇ ਲਾ। ਸਪੀਡ, ਸਪੀਡ, ਤਾਂਹ ਤੱਕ ਚੱਲ ਓਏ, ਤੂੰ ਤਾਂ ਕੰਧ ਟੱਪ ਜੇ ਮਾਰ ਗਿਆ। ਥੱਲੇ ਚੱਲ, ਥੱਲੇ, ਥੱਲੇ ਕਾਕਾ, ਥੱਲੇ। ਹਾਂ, ਕਿਆ ਬਾਤ ਹੈ। ਨਾਲੇ ਅੱਗੇ ਨੂੰ ਨਾ ਝੁਕ, ਪਿਛਾਂਹ ਨੂੰ ਝੁਕ। ਵੇਟ ਪਾ ਕੇ ਲਾ ਲੈਂਦੇ, ਚੱਲ ਕੋਈ ਨਹੀਂ। ਚਲੋ ਅਗਲਾ, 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 ਅਗਲਾ। ਬਾਹਾਂ, ਪੈਰ ਖੋਲ੍ਹ ਪੂਰੇ, ਪੂਰੇ ਖੋਲ੍ਹ। ਹੂਟਾ ਨਹੀਂ ਲੈਣਾ ਇਹਦਾ। ਲੱਤਾਂ ਚਲਾਉਣੀਆਂ, ਲੱਤਾਂ। ਹਾਂ, ਲੱਤਾਂ ਚਲਾ। ਹਜੇ ਵੀ ਜ਼ੋਰ ਬਾਹਾਂ ਦਾ ਲੱਗਦਾ। ਚੱਲ ਚੱਲ, ਜਿਵੇਂ ਲੱਗਦੇ ਆ ਪੁੱਠੇ ਸਿੱਧੇ, ਪਹਿਲੇ ਦਿਨ ਆਈਂ ਹੁੰਦਾ ਹੁੰਦਾ।
ਖੜ ਹੀ ਗਿਆ।
ਲਾਉਣ ਦੇ, ਲਾਉਣ ਦੇ, ਲਾਉਣ ਦੇ, ਕੋਈ ਨਹੀਂ, ਲਾਉਣ ਦੇ। ਚੱਲ।
ਚੱਲ ਪੈਰ ਤਾਂਹ ਚੱਲਦੇ।
ਆਜੋ, ਆਜੋ, ਅਗਲਾ ਕਿਹੜਾ?
ਤਾਂਹ ਚੱਕ ਲੱਤਾਂ। ਤੂੰ ਤਾਂ ਲਾ ਦੇਗਾ, ਤੂੰ ਤਾਂ ਪੈਪ ਝੂਟ ਗਿਆ ਉੱਥੇ।
ਥੱਲੇ, ਥੱਲੇ। ਹਾਂ, ਬਾਹਾਂ ਤੇ ਜ਼ੋਰ ਲੱਗ ਰਿਹਾ, ਲੱਤਾਂ ਦਾ ਲਾਉਣਾ ਅੜੀ ਓਏ। ਹਾਂ ਹਾਂ, ਇਹ ਬਾਹਾਂ ਦਾ ਲੱਗ ਰਿਹਾ।
ਉਹ ਜਾਂਦੇ ਨਹੀਂ।
ਚੱਲ ਫਿਰ ਕੋਈ ਨਹੀਂ, ਹੌਲੀ ਹੌਲੀ, ਤੂੰ ਪਹਿਲੇ ਦਿਨ ਹੈ। ਚੱਲ, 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 ਚੱਲ।
Good, good, good. ਅਗਲਾ ਆ ਜਾਓ, ਅਗਲਾ। ਕਿਹਦੀ ਵਾਰੀ ਆ? ਅੱਛਾ, ਬਸ ਤਾੜੀ ਮਾਰ ਦਿਓ ਗੱਭਰੂ ਵਾਸਤੇ। ਥੱਲੇ ਚੱਲ, ਥੱਲੇ, ਹਾਂ। ਚੱਲ, ਚੱਲ, ਚੱਲ। ਆ ਜਾ। ਵੇਖੀਂ ਮੁੜ ਕੇ ਨਾਲੇ ਬਾਲ ਦਿਸਣੀ ਨਹੀਂ ਕਿਸੇ ਨੂੰ ਵੀ ਕਿੱਧਰ ਦੀ ਜਾਂਦੀ ਆ। ਉੱਥੋਂ ਦਾ ਉਹਦਾ ਸੁਖਜੌਲ ਦਾ ਰਿਸ਼ਤੇਦਾਰ ਆ, ਆਪਣਾ ਬੇਲੀ ਆ ਉਹ। ਉਹ ਹੈਗਾ 50 ਸਾਲ ਦਾ, ਉਹਦਾ ਸਰੀਰ ਦੇਖਣ ਵਾਲਾ। ਉਹ ਕਹਿੰਦਾ ਮੈਂ ਇੱਕ ਦਿਨ ਗਰਾਊਂਡ ਜਾ ਵੜਿਆ ਕ੍ਰਿਕਟ ਖੇਡਣ, ਮੁੰਡੇ ਖੇਡੀ ਜਾਂਦੇ ਸੀ, ਮੈਂ ਕਿਹਾ ਮੈਂ ਵੀ ਖੇਡਦਾ। ਆ ਜਾਓ ਸਰ, ਕਹਿੰਦੇ ਤੁਸੀਂ, ਹਨਾ, ਉਹਨਾਂ ਨੇ ਕਿਹਾ ਹੋਣਾ ਵੀ ਕੀ ਆ, ਉਹਨੇ ਉਹਦੇ ਤਿੰਨ ਤਿੰਨ ਵੇਟਾਂ ਤੋੜਤੀਆਂ। ਕਹਿੰਦਾ ਮੈਂ ਇੰਨੀ ਸਪੀਡ ਆ ਉਹਦੀ ਵੇਖ ਲਾ ਹੁਣ ਵੀ। ਉਹ ਪਾਵਰ ਬਹੁਤ ਲਾਉਂਦਾ ਉਹ। ਪੂਰਾ ਤਕੜਾ ਹੈ। ਥੱਲੇ, ਥੱਲੇ, ਥੱਲੇ। ਖਿੱਚ, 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 ਖਿੱਚ। ਬਹੁਤ ਵਧੀਆ। ਆ ਪੈਂਦਾ ਮੀਂਹ। ਚਲੋ ਅਗਲਾ ਕਿਹੜਾ ਰਹਿ ਗਿਆ? ਸਵਾਰੀ ਆਪਣੀ ਦੁਬਾਰਾ। ਲੈ ਸਪੀਡ ਨਾਲ ਲਾਇਓ ਹੁਣ ਚੰਗਾ। ਮਤਲਬ ਵੀ 5 ਕੁ ਸਕਿੰਟ ਚ ਫੋਨ ਹੈ ਨਹੀਂਗਾ। ਫੋਨ ਚੱਕ ਕੇ ਲਿਆ ਭੱਜ ਕੇ। ਭੱਜ ਕੇ ਜਾ। ਜਲਦੀ ਮੁੜੇ। ਉਹ ਲਾਓ ਸ਼ੋਲਡਰ, ਵੇਟ ਬਾਹਰ ਕੱਢ ਲਓ। ਲਾਓ ਫਿਰ। ਐਡੀ ਛੇਤੀ ਕਿਵੇਂ ਲੱਗ ਗਿਆ? ਤਿੰਨ ਸੈੱਟ ਲਾਓ।
ਚੱਲ। ਲਾ ਤੇ, ਫੇਰ ਲਾ ਦੇ।
ਲੈ ਲਾਈਂ, ਟਾਈਮ ਲਾਈਂ ਕਰਾਂ। 10 ਲਾਉਣੇ ਹੋਏ ਨੇ, ਕਿਹੜਾ ਪਹਿਲਾਂ ਲਾਉਂਦਾ, ਠੀਕ ਆ? ਠਹਿਰ ਜਾ, ਠਹਿਰ। ਇੱਧਰ ਆਇਆ, ਉਧਰ ਤੇਰਾ ਮੂੰਹ ਆਉਣਾ ਚਾਹੀਦਾ। ਠਹਿਰ ਜਾ। ਕਰੀਏ ਸ਼ੁਰੂ? ਚੱਲ, ਸਟਾਰਟ। ਕਿੰਨੇ ਲੱਗ ਗਏ? ਕਿੰਨੇ ਸਕਿੰਟ ਲੱਗੇ? ਤੁਹਾਡੇ ਅੱਠਾਂ ਅੱਠਾਂ 'ਚ ਲੱਗਣੇ ਚਾਹੀਦੇ। ਚਲੋ, ਤੇਰੇ ਵੀ ਲੱਗਣੇ ਚਾਹੀਦੇ ਸੁੱਖੇ ਅੱਠਾਂ 'ਚ। ਮੇਰਾ ਛੋਟਾ ਆ। ਖਿੱਚ। ਥੱਲੇ ਬੈਠ। ਥੱਲੇ ਹੈ ਨੀ। 10 ਸਕਿੰਟਾਂ 'ਚ 10। ਅਗਲਾ। ਆ ਲਾਊਗਾ ਚੋਪਰ ਪਾਸੇ ਯਾਰ, ਥੱਲੇ ਬਹਿਣਾ, ਨਹੀਂ ਫਾਉਲ ਦੇ ਦਿਆਂਗੇ। ਚੱਲ।
ਜ਼ੋਰ ਬਾਹਾਂ ਤੇ ਨਾ ਪਵੇ।
ਹਾਂ, ਚੱਲ। ਸਟਾਰਟ ਹੈ। ਇੱਕ, ਨਹੀਂ, ਥੱਲੇ ਚੱਲ। ਫਾਉਲ ਹੈ, ਦੁਬਾਰਾ ਲਾ, ਰੀਸੈਟ ਕਰ। ਚੱਲ।
ਚੱਲਣ ਦੇ ਯਾਰ, ਫਾਉਲ ਨਹੀਂ।
ਇੱਧਰ ਨੂੰ ਮੂੰਹ ਕਰ ਲਓ। ਇੱਕ, ਦੋ, ਤਿੰਨ, ਥੱਲੇ ਬੈਠ ਆੜੀ, ਚਾਰ, ਹਾਂ, ਪੰਜ, ਛੇ, ਸੱਤ, ਅੱਠ, ਨੌ, 10। 10 'ਚ 10। ਮੇਰੇ ਕਿੰਨੇ ਲੱਗੇ? 10 ਚ ਅੱਠ। ਲਾਓ ਓਏ।
ਨਹੀਂ, 10 ਚ 10 ਹੀ ਲੱਗੇ।
ਲਾ ਵੀ, ਵੈਰੀ ਗੁੱਡ। ਅੱਠ ਲੱਗਣੇ ਚਾਹੀਦੇ ਤੇਰੇ। ਸਪੀਡ ਨਾਲ ਲਾਈਂ, ਚੱਲ। ਸਟਾਰਟ। ਇੱਕ, ਦੋ, ਥੱਲੇ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10 ਚ 10 ਹੀ ਆ ਓਏ।
ਇਹ ਤਾਂ 10 ਐਂ ਕਰੋ ਤੁਸੀਂ, ਇਹ ਨਹੀਂ ਤਰੀਕਾ।
10 ਚ ਹੀ ਲਾਉਣੇ ਆ, 10 ਚ।
30 ਸਕਿੰਟ ਲਾਓ, 30 ਸਕਿੰਟ ਚ ਕਿੰਨੇ ਲੱਗਦੇ ਆ?
ਨਹੀਂ, 10 ਚ ਕਿਹੜਾ ਘੱਟ ਲਾ ਦੇ। ਇੱਕ, ਦੋ, ਤਿੰਨ, 30 ਤੇ ਲਾ ਲੈ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 10। ਅਗਲਾ। ਨਹੀਂ, 9 ਚ 10, 9.5 ਚ 10। ਵੈਰੀ ਗੁੱਡ। ਅਗਲਾ ਚੱਲੋ। ਚੱਲ ਗਏ। ਇੱਕ, ਥੱਲੇ, ਦੋ। ਇਹ ਨਹੀਂ ਕਿ ਫਾਉਲ ਹੈ, ਦੁਬਾਰਾ ਲਾ। ਕਰੀਂ ਰੀਸੈਟ ਇਹਨੂੰ।
ਤੂੰ ਰੱਸੇ ਦਾ ਹੱਥ ਤਾਂ ਨਾ ਪਾ, ਇੱਥੇ ਪਾ, ਹਾਂ।
ਹਾਂ, ਚੱਲ, ਥੱਲੇ ਚੱਲੀ ਹੁਣ, ਚੱਲ, ਚੱਲ।
ਥੱਲੇ ਪਾ।
ਇੱਕ, ਹਾਂ, ਦੋ, ਤਿੰਨ, ਚਾਰ, ਪੰਜ, ਥੱਲੇ ਚੱਲ, ਛੇ, ਸੱਤ, ਅੱਠ, ਨੌ, 10, 10, 10। ਕਰੀਂ ਰੀਸੈਟ। ਇੱਥੋਂ ਹੀ ਹੁੰਦਾ। ਚੱਲ ਵੀ ਚੱਲ। ਥੱਲੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
ਥੱਲੇ ਚੱਲ, ਥੱਲੇ।
ਇੱਕ ਫਾਉਲ ਹੈ, ਅਗਲਾ ਚੱਲੋ। ਚੱਲ ਬਲਜੀਤ, ਵਿਖਾ ਦੇ ਜਵਾਨੀ ਪੁਰਾਣੀ ਇਹਨਾਂ ਨੂੰ, ਉਹੀ ਜਿਹੜੀ ਉਦੋਂ ਹੁੰਦੀ ਸੀ, ਹੁਣ ਵੀ ਆ। ਇੱਕ, ਥੱਲੇ, ਦੋ, ਤਿੰਨ, ਥੱਲੇ, ਚਾਰ, ਪੰਜ।
ਥੱਲੇ, ਥੱਲੇ,
ਗੋਡਿਆਂ ਤੇ ਨੀ ਕੈਪ ਪਾ ਲਿਆ ਕਰ, ਰਹਿਣ ਦੇ, ਰਹਿਣ ਦੇ, ਗੋਡਿਆਂ ਤੇ ਨੀ ਕੈਪ ਨਹੀਂ ਪਾਉਂਦਾ ਤੂੰ, ਨੁਕਸਾਨ ਹੋ ਜਾਊਗਾ, ਗੋਡਾ ਨਾ ਮੁੜ ਜੇ। ਹੈ ਨਹੀਂ ਗੋਡਿਆਂ ਤੇ ਨੀ ਕੈਪ?
ਲੈ ਆਉਂਗਾ।
ਲਿਆ ਯਾਰ, ਇਹਨੂੰ ਲਿਆ ਕੇ ਦੇ ਹਰਮਨ, ਇਹਦੇ ਬਰਗਾੜੀਓਂ ਮਿਲ ਜਾਣਗੇ। ਐਵੇਂ ਨਾ ਮਾੜਾ ਇੱਧਰ ਉੱਧਰ ਹੋ ਗਿਆ, ਕੰਮ ਖਰਾਬ ਹੋ ਜਾਣਾ।
ਕਿੰਨਾ ਤੇਰਾ?
ਚੱਲ ਸਟਾਰਟ। ਥੱਲੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਥੱਲੇ, 10, 11।
65 ਕਿਲੋ। ਜ਼ਿਆਦੇ ਹੋਊਗਾ। 65 ਤਾਂ ਮੇਰਾ।
ਓ ਵੈਰੀ ਗੁੱਡ। 10 ਚ 11 ਲਾ ਗਿਆ ਮੁੰਡਾ। 10 ਚ 11। ਕਿਵੇਂ ਲੱਗਦਾ? ਲਾ ਫਿਰ।
ਚੱਲ ਫਿਰ ਤੂੰ ਲਾ।
ਚੱਲ।
ਇਹ ਰਹਿ ਗਿਆ, ਇਹਨੂੰ ਲਾਉਂਗਾ।
ਓਏ, ਪੌੜੀਆਂ ਚੜ੍ਹਨੀਆਂ, ਥੱਲੇ ਉਤਰਨੀਆਂ, ਪੰਜ ਗੇੜੇ ਲਾਓ। ਪੌੜੀਆਂ ਚੜ੍ਹ ਕੇ ਥੱਲੇ ਉਤਰਨਾ, ਉਹ ਸਟੇ ਇੱਧਰ ਦੀ ਤਾਂ ਜਾਣਾ, ਥੱਲੇ ਆਉਣਾ, ਇੱਧਰ ਦੀ ਆ। ਉਹ ਗਿਣੇ ਨਹੀਂ ਆਪਾਂ।
ਲਾਈ ਨਹੀਂ।
ਚੱਲ ਕੋਈ ਨਹੀਂ।
ਹੁਣ ਲੈ ਜੀ, ਇੱਕ ਮਿੰਟ ਜੀ।
ਠਹਿਰ ਜਾ। ਹਾਂ, ਤਾਂ ਚੜ੍ਹ ਕੇ ਥੱਲੇ ਆਉਣਾ।
ਕਰ ਦੋ ਜੀ।
ਚੱਲ।
ਅੱਗੇ ਬੋਕੀਆਂ ਲਾਉਂਦੇ ਹੁੰਦੇ ਸੀ ਨਲਕੇ ਦੀਆਂ।
ਪਾ ਤਾੜੀਆਂ ਮਾਰ ਦੋ, 12 ਲੱਗ ਗਏ। ਹੈ ਕੋਈ ਹੋਰ ਕੋਈ ਰਿਕਾਰਡ ਤੋੜਨ ਵਾਲਾ? ਤੂੰ ਲਾਉਣਾ ਰਿਕਾਰਡ ਤੋੜਨਾ? ਲਾਉਣ ਦੇ ਨੂੰ ਮਾੜਾ ਜਿਹਾ। ਇੱਧਰ ਆਇਆ ਕਰੋ ਸਕਰੀਨ ਮੂਹਰੋਂ, ਪਤਾ ਲੱਗੇ ਇਹ ਕੰਪੀਟੀਸ਼ਨ ਉਹ ਹੈ, ਇਹਦੇ ਚ ਐ ਨਾ ਸਮਝੋ ਕੋਈ ਤਕੜਾ ਮਾੜਾ, ਇਹ ਬਸ ਜਸਟ ਉਹ ਮੋਟੀਵੇਸ਼ਨ ਵਾਸਤੇ ਆ। ਚਲੋ ਕੋਈ ਮਾੜਾ ਤਕੜਾ ਨਹੀਂ। ਉਹ ਠਹਿਰ ਜਾ, ਪਹਿਲਾਂ ਹੀ ਘੁੱਕ ਗਈ ਸੀ। ਚੱਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਇੱਕ ਹੋਰ ਲੱਗ ਜਾਣਾ ਸੀ ਯਾਰ। ਲਓ, ਲਾਓ, ਕਿਹੜੇ ਰਹਿ ਗਏ, ਮੈਂ ਉਹਨਾਂ ਨੂੰ ਹੋਰ ਦੱਸਿਆ ਵਾ।
ਰਹਿਣ ਦੇ ਤਾਂ ਬਹੁਤ ਲਾ ਤਾ ਯਾਰ।
Okay, thank you.